ਸਬ ਤੋਂ ਪਹਿਲਾਂ ਤਾਂ ਮੈਂ ਮੋਹਤ ਕੰਟਰ ਜੀ ਨੂੰ ਪ੍ਰਧਾਨ ਦਾ 14 ਚੱਕਿਆ ਬਹੁਤ ਬਹੁਤ ਮੁਬਾਰਕਬਾਦ ਦੇ ਪ੍ਰਧਾਨ ਨੂੰ ਕਿ ਕਬੱਡੀ ਜਿੰਮੇਵਾਰੀ ਸੋ ਮਾਛੋੜ ਸਾਹਿਬ ਨੇ ਲੋਕਾਂ ਨੇ ਇਹਨੂੰ ਦਿੱਤੀ ਆ ਤੇ ਮੈਨੂੰ ਵੀ ਬਹੁਤ ਮਾਣ ਆ ਵੀ ਇਹ ਸਾਰੀ ਟੀਮ ਜਿੰਨੀ ਵੀ ਐਮਸੀ ਹੈਗੇ ਨੇ ਤੇ ਨਾਲ ਸਾਡਾ ਪ੍ਰਧਾਨ ਸਾਹਿਬ ਆ ਤੇ ਬਾਕੀ ਦੂਜੀਆਂ ਪਾਰਟੀਆਂ ਵਿੱਚ ਹੈ ਮੈਂਬਰ ਨੇ ਉਹਨਾਂ ਨੂੰ ਸਾਰੋਂ ਰਲ ਕੇ ਮੈਂ ਬੇਨਤੀ ਵੀ ਕਰੂੰਗਾ ਤੇ ਪਰ ਮੈਨੂੰ ਮਾਣ ਵੀ ਸਾਰ ਤੇ ਹੈਗਾ ਵੀ ਜਿਹੜੀ ਇਹਨੂੰ ਵੱਡੀ ਜਿੰਮੇਵਾਰੀ ਮਿਲੀ ਆ ਬਾ ਖੂਬੀ ਲਵਾਉਣਗੇ ਤੇ ਦੂਜੀ ਗੱਲ ਹੈਗੀ ਆ ਵੀ ਜਿਵੇਂ ਕਿ ਇਹਨਾਂ ਵੀ ਕਾਬਜ ਨਹੀਂ ਹੈ ਕਿ ਸਾਨੂੰ ਇੱਕ ਸਾਨੂੰ ਇੱਕ ਸੇਵਾ ਦਾ ਮੌਕਾ ਮਿਲਿਆ ਮਸ਼ਵਰੇ ਦੀ ਕਰਨ ਵਾਸਤੇ ਮੇਰੇ ਭਰਾ ਨੂੰ ਸੇਵਾ ਦਾ ਕਦਮ ਮੌਕਾ ਮਿਲਿਆ ਤੇ ਹਰ ਇੱਕ ਜੋ ਮੁੱਦਾ ਜੋ ਮਛਵਾਰੇ ਦੇ ਲਈ ਜੋ ਵੀ ਕੰਮ ਜ਼ਰੂਰੀ ਹੈ ਉਹ ਹਰ ਕੰਮ ਅਸੀਂ ਪੂਰਾ ਕਰਾਂਗੇ ਜਿਵੇਂ ਹੁਣ ਸ਼ਰਾਬ ਦੇ ਠੇਕੇ ਦੀ ਗੱਲ ਕੀਤੀ ਆ ਉਹ ਅਸੀਂ ਪਹਿਲਾਂ ਹੀ ਵਿਚਾਰ ਕਰ ਚੁੱਕਾ ਹਾਂ ਉਹਦਾ ਜਵਾਬ ਅਸੀਂ ਪਹਿਲੀ ਮੀਟਿੰਗ ਜੀ ਤਹਾਨੂੰ ਪਤਾ ਲੱਜੂਗਾ ਵੀ ਉਹਦੇ ਪਰ ਸਿੱਖੀ ਸੋਚੀ ਬੈਠੇ ਆ ਕੀ ਪਲੈਨਿੰਗ ਆ ਸਾਡੀ ਸ਼ਹਿਰ ਵਾਸਤੇ ਤੇ ਉਹਦਾ ਜਵਾਬ ਮਿਲ ਜੂਗਾ ਤੇ ਬਾਕੀ ਹਰ ਜੋ ਵੀ ਮੁਸ਼ਕਲ ਹੈਗੀ ਆ ਜੋ ਵੀ ਆਈਏ ਮੁ릭ਟਰਾਈਆਂ ਆਉਣੀਆਂ ਜਾਂ ਮੁਸ਼ਕਲਾਂ ਜੋ ਵੀ ਹੋਣਗੀਆਂ ਉਹ ਸਾਰਿਆਂ ਦਾ ਹੱਲ ਕੀਤਾ ਜਾਊਗਾ ਜੋ ਮਸ਼ਵਰਾ ਸਭ ਦੇ ਲਈ ਵਿਕਾਸ ਕਰਨ ਲਈ ਹਰ ਉਹ ਕੰਮ ਕੀਤਾ ਜਾਊਗਾ ਜੋ ਜਿਤਨਾ ਵਿਕਾਸ ਸੋਚ ਕੇ ਮਸ਼ਵਰਾ ਸਭ ਨਾਲ ਨੇ ਮੇਰੇ ਭਰਾ ਅੱਜ ਟਾਈਮ ਤੇ ਦੂਜੀ ਵੱਡੀ ਗੱਲ ਮੈਂ ਕਰਨੀ ਚਾਹੁੰਦਾ ਦੇਖੋ ਕਾਮ ਪਰਵਾਰਾ ਉੱਥੇ ਵੀ ਬੁੱਸੇ ਗਲੇ ਹੁੰਦੇ ਗੁੱਸਾ ਗਿੱਲਾ ਉੱਥੇ ਹੁੰਦਾ ਹੁੰਦਾ ਮਰੋ ਜਿੱਥੇ ਪਿਆਰ ਹੁੰਦਾ ਹੁੰਦਾ ਦੁੱਦੀ ਗੱਲ ਹੈਗੀ ਤਾਂ ਵੱਡੀ ਪਾਰਟੀ ਆ ਫਿਰ ਵੀ ਹੈਨਾ ਤੇ ਕੋਈ ਗੱਲ ਨਹੀਂ ਹੈ ਜੀ ਤੇ ਸਾਡੇ ਨਾਲ ਨੇ ਸਾਡੇ ਨਾਲ ਹਮੇਸ਼ਾ ਖੜੇ ਨੇ ਮੇਰੇ ਵੀਰ ਨੇ ਮੇਰੇ ਪਰਾਣ ਨੇ ਹਮੇਸ਼ਾ ਪਾਰਟੀ ਦੀ ਬਿਹਤਰੀ ਲਈ ਕੰਮ ਕਰਦੇ ਤੇ ਮਸ਼ਹਵਾਲਾ ਸਾਹਿਬ ਦੇ ਲਈ ਜੋ ਵੀ ਸਹੀ ਹੈ ਸਾਰੇ ਨਾਲ ਸਾਰੇ ਕੀ ਕੰਮ ਕਰਾਂਗੇ ਜੀ ਜਿਹੜੇ ਪੁਰਾਣੇ ਗੇਟ ਨੇ ਉੱਥੇ ਮੈਨੂੰ ਪਤਾ ਜਾਮ ਲੱਗਦਾ ਜੀ ਤੇ ਜਿਹੜੀ ਇਹ ਮੰਗਾ ਆਪਣੇ ਹਲਕੇ ਦੀ ਆ ਤੇ ਆਪਾਂ ਨੂੰ ਪਤਾ ਵੀ ਇਤਿਹਾਸ ਤੇ ਸ਼ਹਿਰ ਆ ਤੇ ਮੈਂ ਕਹਉਂਦੇ ਦੇ ਵਾਸਤੇ ਜਿਵੇਂ ਕੋਲੋਂ ਵੀ ਜਦੋਂ ਕੋਈ ਕੋਸ਼ਿਸ਼ ਕਰਦੇ ਆਂ ਤਾਂ ਕਾਮਯਾਬੰਦੀ ਆ ਜਿਵੇਂ ਮੈਂ ਉਦਾਹਰਨ ਮੰਨਦਾ ਸਰਕ ਵਾਲੀ ਗੱਲ ਗੱਲ ਹੀ ਕਰੀਏ ਆਪਾਂ ਉਹ ਪਹਿਲਾਂ ਵੀ 15-15 ਸਾਲ ਨਹੀਂ ਬਣੀ ਆ ਪਰ ਆਪਾਂ ਕੋਸ਼ਿਸ਼ ਕੀਤੀ ਤੇ ਉਹ ਜਿਕੇ ਲਈ ਸਾਲ ਡੇਢ ਸਾਲ ਚ ਬੂਰ ਪੈ ਗਿਆ ਉਸ ਚੀਜ਼ ਤੇ ਇਹਦੇ ਵਾਸਤੇ ਸ਼ੁਰੂਆਤਾਂ ਕਰਤੀ ਤੇ ਮੈਨੂੰ ਪੂਰੀ ਆਸ ਆ ਵੀ ਅਗਲੇ ਸਾਲ ਡੇਢ ਸਾਲ ਦੇ ਵਿੱਚ ਸਾਡੀ ਜਿਹੜੀ ਇਹ ਮੰਗ ਆ ਸ਼ਹਿਰ ਦੀ ਮੰਗ ਕਰੀ ਤੇ ਇੱਕ ਜ਼ਰੂਰਤ ਵੀ ਹੈਗੀ ਆਪਾਂ ਨੂੰ ਹਨਾ ਕਿਉਂਕਿ ਇਹ ਪੂਰੀ ਹੋ ਜੂਗੀ ਅਗਲੇ ਸਾਲ ਦੇ ਸਾਲ ਦੇ ਵਿੱਚ ਹਾਂ ਉਹਦੇ ਵਿੱਚ ਉਹਦਾ ਪੈਸੇ ਪਾਸ ਹੋ ਗਏ ਦੇ ਬਾਅਦ ਸੇ ਜੋ ਵੀ ਪੈਚ ਬਰਕਾ ਕਾਰਨ ਕੀ ਆ ਤੁਸੀਂ ਦੇਖਿਆ ਹੋਊਗਾ ਅਸਲ ਦੇ ਵਿੱਚ ਪ੍ਰੋਬਲਮ ਉਹਦਾ ਕਿੱਥੇ ਆਉਂਦੀ ਜਿਵੇਂ ਹੁਣ ਤੁਸੀਂ ਪਿਛਲੇ ਦਿਨ ਹੀ ਦੇਖਿਆ ਕਿ ਸਰਕਤ ਸਿਆਲ ਦੇ ਵਿੱਚ ਬਣਤੀ ਜੇ ਟੈਂਪਰੇਚਰ ਦੇ ਕਾਰਨ ਟੁੱਟਣੀ ਸ਼ੁਰੂ ਹੋ ਗਈ ਆ ਹੈਨਾ ਤੇ ਉਹ ਸਿਰਫ ਹੁਣ ਤਾਰ ਰੁਕਿਆ ਉਹ ਲਗਭਗ ਫਰਵਰੀ ਜਾਂ ਮਾਰਚ ਜਦੋਂ ਵੀ ਟੈਂਪਰੇਚਰ ਸਹੀ ਹੋ ਗਿਆ ਉਹ ਜਿੰਨਾ ਵੀ ਖੰਨੇ ਤੋਂ ਜਿਹੜਾ ਹੈਗੀ 메ਨ ਸੜਕ ਹੈਗੀ ਸਾਰੇ ਦੇ ਪੈਚ ਬਰਕਾ ਹੋਣਾ ਬਸ ਤੁਹਾਡੇ ਨਾਲ ਚਲੋ ਉਹ ਬਹੁਤ ਬੜਾ ਤਾਂ ਨਵਾ ਤੁਹਾਡਾ ਧਿਆਨ ਚ ਲਿਆਉਣ ਵਾਸਤੇ ਵੈਸੇ ਮੈਨੂੰ ਪਤਾ ਨਹੀਂ ਸੀਗਾ ਉਸ ਬਾਰੇ ਠੀਕ ਹੈ ਜੋ ਵੀ ਮਤਲਬ ਜੀਤਨੀਵੇਂ ਲੋੜਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਹੁਣ ਵੀ 5 ਕਰੋੜ ਨਗਰ ਕਾਉਂਸਲ ਆਪਣੇ ਮਾਰਕ ਕਮੇਟੀਆਂ ਦਾ ਬਿਆਜ ਜਿਹੜਾ ਹੁਣ ਤੱਕਾਂ ਕੰਮ ਵਾਸਤੇ ਆਉਣਾ ਤੇ ਕੁਝ ਸ਼ਰਤਾਂ ਹਜੇ ਵੀ ਪਈਆਂ ਨੇ ਕਿਉਂਕਿ ਸਿਆਲ ਕਰਕੇ ਬੁਰੇ ਹੁਣ ਸਿਆਲ ਚੱਲਣ ਤੱਕ ਨਹੀਂ ਉਹ ਪੂਰੀਆਂ ਹੋਈਆਂ ਤੇ ਪਰ ਜਦੋਂ ਵੀ ਮੌਸਮ ਸਹੀ ਹੋ ਜਾਂਦਾ ਮਾਰਚ ਮੁਰਚ ਦਾ ਟਾਈਮ ਆਉਂਦਾ ਉਹ ਸਾਰੇ ਕੰਮ ਕੰਪਲੀਟ ਹੋਣਗੇ ਜੀ ਫੇਸਬੁੱਕ ਤੇ ਪਾਮ ਰੌਲਾ ਨਾ ਪਾਈਏ ਮੈਂ ਤਾਂ ਇੱਕ ਸਾਫ਼ ਤੇ ਸਪਸ਼ਟ ਗੱਲ ਕਰੂੰਗਾ ਜੋ ਵੀ ਕਰਦਾ ਹੈ ਨਾ ਉਹਨੂੰ ਫੜ ਕਿ ਗਮ ਇਹ ਨਾ ਵੀ ਪਕਹੀ ਜੇ ਹੁੰਦਾ ਹੁੰਦਾ ਜਿੱਥੇ ਵੀ ਹੈਗਾ ਟੰਗ ਲੋ ਜੀ ਮੈਂ ਨਾਲ ਖੜਾ ਠੀਕ ਹੈ ਇਹ ਨਹੀਂ ਹੈਗਾ ਜਿੱਥੇ ਵੀ ਕੋਈ ਵੀਡੀਓ ਬਣਾਉਂਦੇ ਜੋ ਵੀ ਪਰ ਮੈਂ ਇਲਜ਼ਾਮ ਲਾਉਣ ਵਾਲਾ ਕੋਈ ਨਾ ਕੋਈ ਸਬੂਤ ਹੋਣਾ ਬਹੁਤ ਜ਼ਰੂਰੀ ਹੈ ਪਹਿਲਾਂ ਤਾਂ ਮੈਂ ਗੁਰੂ ਮਹਾਰਾਜ ਦਾ ਧੰਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਜਿਨ੍ਹਾਂ ਦੇ ਐਡੇ ਛੋਟੀ ਉਮਰ ਦੇ ਵਿੱਚ ਮੈਨੂੰ ਉਹਨਾਂ ਨੇ ਐਡਾ ਬੜਾ ਮਾਨ ਬਖਸ਼ਿਆ ਤੇ ਮੈਂ ਇੰਨਾ ਹੀ ਵਿਸ਼ਵਾਸ ਦਿਵਾਉਂਗਾ ਇਸ ਵੱਲ ਨੂੰ ਕਿ ਜਿਸ ਨਗਰੀ ਦਾ ਨਾਂ ਵੇਚ ਕੇ ਅਸੀਂ ਰੋਟੀ ਖਾ ਰਹੇ ਹਾਂ ਉਸੇ ਨਗਰੀ ਦੀ ਗੁਰੂ ਮਾਰੀ ਨੇ ਮੈਨੂੰ ਸੇਵਾ ਬਖਸ਼ੀਆ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭਰਾ ਮਰੇ ਸਾਹਿਬ ਬੈਠੇ ਨੇ ਇਹਨਾਂ ਦੀ ਰਹਿਨਮਾਈ ਦੇ ਵਿੱਚ ਕੀਨੀਏ ਸਾਹਿਬ ਬੈਠੇ ਨੇ ਤੇ ਜੋ ਇਹਨਾਂ ਨੇ ਬੂਟਾ ਲਾਇਆ ਹੈ ਫਨਦਾਰ ਬੂਟਾ ਹੈ ਔਰ ਇਸ ਕਰਕੇ ਮੈਂ ਵਿਸ਼ਵਾਸ ਦਿਵਾਉਣਾ ਕਿ ਜਿੰਨੀ ਕਿ ਜ਼ਿੰਮੇਵਾਰੀ ਇਹਨਾਂ ਨੇ ਮੈਨੂੰ ਦਿੱਤੀ ਆ ਮੈਂ ਇਹ ਜੋ ਸਾਇਨ ਨੇ ਇਹ ਬਿਲਕੁਲ ਹੱਕ ਲਈ ਤੇ ਸੱਚ ਲਈ ਚੱਲੂਗੀ ਪਰ ਪਹਿਲ ਦੇ ਅਧਾਰ ਤੇ ਕਿਹੜੇ ਮੁੱਦੇ ਹੱਲ ਕਰਾਂਗੇ ਪਹਿਲ ਦੇ ਆਧਾਰ ਤੇ ਮਾਛੀਵਾੜਾ ਸਾਹਿਬ ਦੀ ਜੋ ਇੱਕ ਦੇਖਾ ਜੋ ਇੱਕ ਇਤਿਹਾਸਿਕ ਸਾਡੀ ਜੋ ਇਤਿਹਾਸਿਕ ਸ਼ਹਿਰ ਆ ਜਿਹੜਾ ਪਿੱਛੇ ਇਹਦੇ ਸਾਹਬ ਲੱਗਦਾ ਸੀ ਉਹਨੂੰ ਸਾਹਬ ਨੂੰ ਬਰਕਰਾਰ ਰੱਖਣ ਲਈ ਜੋ ਇਹਦੀ ਇੱਕ ਜਿਵੇਂ ਅਸੀਂ ਸ਼ਹਿਰ ਦੇ ਵਿੱਚ ਐਂਟਰ ਕਰਦੇ ਹਾਂ ਤਾਂ ਤੁਸੀਂ ਆਪ ਮਹਿਸੂਸ ਕਰੋਗੇ ਦੇਖੋ ਇੱਕ ਸੜਕਾਂ ਦਾ ਅਸੀਂ ਸਾਰਿਆਂ ਨੇ 15 ਸਾਲ ਸੜਕਾਂ ਦਾ ਸੰਤੋਪ ਭੋਗਿਆ ਤੇ ਹੁਣ ਉਹੀ ਸੜਕਾਂ ਨੇ ਐਮਐਲਏ ਸਾਹਿਬ ਦੀ ਰੈਨਮਾਈ ਤੁਸੀਂ ਦੇਖਿਆ ਕਿ ਜਦੋਂ ਅਸੀਂ ਸਮਰਾਲੇ ਤੋਂ ਐਂਟਰ ਕਰਦੇ ਹਾਂ ਅਸੀਂ ਆਪ ਮਹਿਸੂਸ ਕਰਦੇ ਹਾਂ ਕਿ ਯਾਰ ਬਾਕੀ ਛੜਕਾਂ ਸਦਾ ਹਰ ਹੋਇਆ ਤੇ ਤੁਸੀਂ ਆਪ ਕੁਝ ਸਮੇਂ ਦੇ ਬੀਤ ਮਾਛੀਵਾੜੇ ਸ਼ਹਿਰ ਦੀ ਦੇਖਣੂ ਅਸੀਂ ਉਸੇ ਤਰ੍ਹਾਂ ਸੁਧਾਰਾਂਗੇ ਯਾਰ ਮੀਟ ਮਾਰਕੀਟ ਦਾ ਮੁੱਦਾ ਹੈ ਕਿ ਮਾਰੀ ਮੁੱਦਾ ਉਹਦੇ ਲਈ ਮੁੱਦਾ ਦੇਖੋ ਜੀ ਪਹਿਲਾਂ ਮੈਂ ਤੁਹਾਨੂੰ ਦੱਸਾਂ ਕਿ ਅਜੇ ਤਾਂ ਬਹੁਤ ਲੰਬੀ ਰਾਹ ਆ ਤੇ ਪਰ ਮੈਂ ਇੰਨਾ ਕਵਾਦਾ ਜਰੂਰ ਕਰਦਾ ਵੀ ਮਾਛੀਵਾੜਾ ਸਾਹਿਬ ਆ ਮੱਛੀਵਾੜਾ ਸਾਹਿਬ ਨਹੀਂ ਕਿਉਂਕਿ ਜਿਵੇਂ ਤੁਸੀਂ ਐਂਟਰੈਂਸ ਤੇ ਦੇਖਿਆ ਕੁਝ ਦਿਨ ਪਹਿਲਾਂ ਐਮਐਲਏ ਸਾਹਿਬ ਨੇ ਮੈਨੂੰ ਘਰੇ ਬੁਲਾਇਆ ਇਹਨਾਂ ਨੇ ਦੇਖੀ ਮੈਂ ਚਾਰਜ ਨਹੀਂ ਲਿਆ ਸੀ ਪਰ ਇਹਨਾਂ ਨੇ ਉਸ ਦਿਨ ਕਿਹਾ ਕਿ ਆਪਾਂ ਅੱਜ ਤੋਂ ਹੀ ਇੱਕ ਸਿਧਾਂਤ ਸ਼ੁਰੂ ਕਰਨਾ ਤੇ ਤੁਸੀਂ ਦੇਖਿਆ ਜੋ ਮੱਛੀ ਮਾਰਕੀਟਾਂ ਅੰਦਰ ਐਂਟ੍ਰੈਂਸ ਕਰਦੇ ਹੀ ਮੱਛੀਵਾੜਾ ਸਾਹਿਬ ਦੇ ਅੰਦਰ ਅਸੀਂ ਸਭ ਤੋਂ ਪਹਿਲਾਂ ਉਹਦਾ ਜੇ ਉੱਥੋਂ ਸੀ ਸੁਧਾਰ ਸ਼ੁਰੂ ਕੀਤਾ ਤੇ ਇਸ ਗੱਲ ਦਾ ਵਿਸ਼ਵਾਸ ਦਿਵਾਉਣੀ ਹੈ ਕਿ ਜੋ ਮੀਟ ਮਾਰਕੀਟ ਦੇ ਮੁੱਦੇ ਨੇ ਜੋ ਨਜਾਇਜ਼ ਕਬਜ਼ਿਆਂ ਦੇ ਮੁੱਦੇ ਨੇ ਜਾਂ ਸ਼ਹਿਰ ਦੇ ਜਾਂ ਜੋ-ਜੋ ਸਮੱਸਿਆਵਾਂ ਨੇ ਅਸੀਂ ਪਹਿਲ ਦੇ ਆਧਾਰ ਤੇ ਉਹ ਹੱਲ ਕਰਾਂਗੇ ਐਮਐਲਏ ਸਾਹਿਬ ਦੀ ਅਗਵਾਈ ਦੇ ਵਿੱਚ ਪਹਿਲੀ ਮੀਟਿੰਗ ਹੋਊਗੀ ਉਸ ਦਿਨ ਜੋ ਅਸੀਂ ਇੱਕ ਮਤਾ ਪਾਸ ਕਰਾਂਗੇ ਉਹ ਇੱਕ ਇਤਿਹਾਸਿਕ ਮਤਾ ਹੋਊਗਾ ਤੇ ਇਸ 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 ਚੀਜ਼ ਦਾ ਮੈਂ ਤੁਹਾਨੂੰ ਜਵਾਬ ਉਸ ਪਹਿਲੇ ਮਤੇ 'ਚ ਦਵਾਂਗੇ